Gds Punjab News T V.
ਗੱਭਰੂ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨ ਮੇਰੇ ਵੀਰੋ
ਪਿੰਡ ਸੈਫਲਾਬਾਦ ਇਤਿਹਾਸਕ ਨਗਰ ਹੈ, ਜਿੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਵਾਰ ਆਪਣੇ ਮੁਬਾਰਕ ਚਰਨ ਪਾਏ। ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਦੇ ਮੁੱਖ ਸੇਵਾਦਾਰ ਸੱਚਖੰਡ ਵਾਸੀ ਬਾਬਾ ਤੇਜਾ ਸਿੰਘ ਜੀ, ਬਾਬਾ ਮਿਲਖਾ ਸਿੰਘ ਜੀ ਅਤੇ ਬਾਬਾ ਦਇਆ ਸਿੰਘ ਜੀ ਨਿੱਘੀ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਗਿਆਰ੍ਹਵਾਂ ਕਬੱਡੀ ਕੱਪ ਅੱਜ ਕਰਵਾਇਆ ਜਾ ਰਿਹਾ ਹੈ।
ਬਾਬਾ ਕਾਹਨਦਾਸ
ਨਗਰ ਨਿਵਾਸੀ, ਇਲਾਕਾ ਨਿਵਾਸੀ, gram panchayat, support club, N R I ਵੀਰਾਂ ਦੇ ਸਹਿਯੋਗ ਨਾਲ ਇਹ ਕਬੱਡੀ ਕੱਪ ਹਰ ਸਾਲ ਸ਼ਰਧਾ ਤੇ ਪ੍ਰੇਮ ਦੇ ਨਾਲ ਕਰਵਾਇਆ ਜਾਂਦਾ ਹੈ। ਐਨ ਆਰ I ਵੀਰਾਂ ਦਾ ਇਸ ਕਬੱਡੀ ਕੱਪ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਸ ਕਬੱਡੀ ਕੱਪ ਵਿੱਚ ਜਿੱਥੇ ਇਲਾਕਾ ਭਰ ਤੋਂ ਸੰਗਤਾਂ ਪਹੁੰਚੀਆਂ, ਇਲਾਕੇ ਦੇ ਸਮੁੱਚੇ ਮਹਾਂਪੁਰਸ਼ ਵੀ ਇਸ ਕਬੱਡੀ ਕੱਪ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਹਨ ਅਤੇ ਕਬੱਡੀ ਦੀਆਂ ਟੀਮਾਂ, ਕਬੱਡੀ ਖਿਡਾਰੀ, ਦਰਸ਼ਕ ਬਹੁਤ ਵੱਡੀ ਪੱਧਰ ਤੇ ਇਸ ਕਬੱਡੀ ਕੱਪ ਦੇ ਵਿੱਚ ਹਾਜ਼ਰੀਆਂ ਭਰ ਕੇ ਲਾਭ ਪ੍ਰਾਪਤ ਕਰਦੇ ਹਨ।
ਮੈਦਾਨ ਦੇ ਵਿੱਚ ਪੈ ਚੁੱਕੀ ਹੈ ਮੇਰੇ ਮਿੱਤਰੋ।
ਇਸੇ ਤਰ੍ਹਾਂ ਜੋ ਪੱਤਰਕਾਰ, ਅਖਬਾਰਾਂ ਦੇ ਲਾਈਵ, ਦੂਰਦਰਸ਼ਨ, ਪੀਐਸਸੀ ਪੰਜਾਬੀ ਲਾਈਵ ਵੀ ਇਸ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ।
ਇਧਰ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਹੁਣ ਕਿਹੜੇ ਗੱਭਰੂ ਨੇ? ਆਹ ਕਹਿੰਦੇ ਸਿੰਘ ਸਰਦਾਰ ਦੇ ਨਾਲ ਟੱਕਰ ਮੇਰੇ ਵੀਰੋ, ਕਿ ਨਾ ਠੋਕਰ ਤਖਤਾ
ਇੱਥੇ ਪਹੁੰਚਣ ਤੇ ਦਰਸ਼ਕਾਂ ਦਾ, ਕਬੱਡੀ ਖਿਡਾਰੀਆਂ ਦਾ, ਸੰਗਤਾਂ ਦਾ, ਮਹਾਂਪੁਰਖਾਂ ਦਾ ਗੁਰੂ ਘਰ ਵੱਲੋਂ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਵਜਨ ਕਰਾ ਕੇ ਗਰਾਊਂਡ ਦੇ ਨੇੜੇ ਆ ਜਾਣਾ।
ਹਾਂਜੀ, ਮੋਹਰ ਵਾਲਾ ਵੀਰ ਜਿਹੜਾ ਤਿਆਰ ਬਰ ਤਿਆਰ ਆ, ਮੋਹਰਾਂ ਲਵਾ ਕੇ ਆਪਾਂ ਖੇਡ ਗਰਾਊਂਡ ਦੇ ਅੰਦਰ ਆ ਜਾਈਏ। ਪਰ ਇੱਧਰ ਕਬੱਡੀ ਉਹ ਕਰਨ ਨੇ ਫੇਰ ਪਾ ਦਿੱਤੀ ਆ, ਗੱਭਰੂ ਫੇਰ ਟਰਾਈ ਕਰਦਾ। ਉਹ ਕਹਿੰਦੇ ਬਾਰ-ਬਾਰ ਕਬੱਡੀਆਂ ਪਾ ਰਹੀਆਂ, ਪਰ ਆਹੋ ਜਵਾਨਾ ਆ ਕਹਿੰਦੇ ਜਾਂਦੇ ਜੋਧੇ ਵਾਂਗੂ ਉਹ ਮੁੰਡੇ ਨੇ ਪੱਟ ਕੇ ਖੁੱਜ ਤੇ ਇਹਦਾ ਬੱਲੇ ਬੱਲੇ ਕਰਵਾ ਦਿੱਤੀ ਹੈ। ਲੱਗਦਾ ਹੈ ਜਫਾ ਤਗੜਾ ਖੇਡ ਮੈਦਾਨ ਦੇ ਅੰਦਰ। ਆਹ ਕਬੱਡੀ ਫੇਰ ਪਾਉਣ ਲਈ ਮੁੰਡਾ ਮਾੜਾ ਵਧਿਆ ਹੋਇਆ, ਚੌਹਾਂ ਤੇ ਬੋਲਿਆ ਹੋਇਆ ਧਾਵਾ। ਲੈ ਵੀ ਮਲਕੀਤ, ਪਰਲੇ ਬੰਨੇ ਪ੍ਰਦੀਪ ਖਾੜੇ ਵਾਲਾ ਲੱਗਾ ਦਸ ਗੱਭਰੂ ਦਾ, ਉਹ ਕਹਿੰਦੇ ਬੜਾ ਤਕੜਾ ਜਾਫੀ ਆ।
ਆਓ ਪਰ ਮਾਣਾ ਮੇਰੇ ਵੀਰ ਫੱਤੂ ਢੀਂਗੇ ਦੀ ਧਰਤੀ ਵਾਲਾ ਇਧਰਲੇ ਬੰਨੇ ਮਹਿਮਦ ਵਾਲੇ ਦੇ ਨਾਲ ਟੱਕਰਿਆ। ਉਹ ਸਾਹਮਣੇ ਕਹਿੰਦੇ ਗੱਭਰੂ ਕਰਦਾ ਹੈ ਟਰਾਈ, ਪਰ ਮਾਣਾ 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 ਆਓ ਫੇਰ ਫੱਤੂ ਢੀਂਗੇ ਲਈ ਅਗਲੇ ਨੰਬਰ ਦਾ ਵਾਧਾ ਕਰ ਮੇਰੇ ਵੀਰ। ਕਬੱਡੀ ਪਾਉਣ ਲਈ ਗੱਭਰੂ ਵਧੀਆ ਸੁਪਰਾ ਗੱਲ। ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਕਿ ਵੀਰ ਜੀ ਜਿਹੜੇ ਮੈਚ ਕੱਟ ਮਾਰਦੇ ਪ੍ਰੋਪਰ ਠੀਕ ਕਰ ਲੈ ਜਾਣ, ਮੇਰੇ ਵੀਰਾਂ ਨੂੰ ਬੇਨਤੀ। ਝੰਡ ਸਾਊਂਡ ਜੀ।
ਹੋ ਸਾਹਮਣੇ ਲੱਗਦਾ ਹੋਇਆ ਜਫਾ ਮੇਰੇ ਮਿੱਤਰੋ, ਉਹ ਬੱਲੇ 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 ਹੋਏ ਪਈ ਆ ਕਾਕਾ, ਉਹ ਕਹਿੰਦੇ ਪੁੱਠੀ ਪਾ ਕੇ ਬਹਿ ਗਿਆ। ਉਹ ਤਗੜਾ ਮੁਕਾਬਲਾ ਚੱਲਦਾ। ਲੈ ਵੀ ਖਿਡਾਰੀ ਪਿੱਛੇ ਹੋ ਜਾਓ ਕੋਚਰ।